ਅੱਜ ਆਪਾਂ ਬਣਾਵਾਂਗੇ ਸਾਉਣ ਮਹੀਨੇ ਦੇ ਸਪੈਸ਼ਲ ਪੂੜੇ ਗੁੜ ਵਾਲੇ, ਕਿਉਂਕਿ ਸਾਉਣ ਮਹੀਨੇ ਦੇ ਖੀਰ ਤੇ ਪੂੜੇ ਬਹੁਤ ਫੇਮਸ ਹੈ। ਸੋ ਆਓ ਆਪਾਂ ਪੂੜੇ ਬਣਾਉਣ ਵਾਸਤੇ ਤਿਆਰੀ ਕਰਦੇ ਹਾਂ। ਦੋ ਕੌਲੀਆਂ ਆਪਾਂ ਕਣਕ ਦੇ ਆਟੇ ਦੀਆਂ ਲਵਾਂਗੇ, ਇੱਕ ਕੌਲੀ ਗੁੜ ਦੀ ਲਵਾਂਗੇ, ਥੋੜ੍ਹੀ ਜਿਹੀ ਸੌਂਫ ਔਰ ਇਲਾਇਚੀਆਂ ਦੇ ਦਾਣੇ ਕੁੱਟ ਕੇ ਵਿੱਚ ਪਾ ਲਾਂਗੇ ਔਰ ਥੋੜ੍ਹਾ ਜਿਹਾ ਤੇਲ ਲਵਾਂਗੇ ਤਲਣ ਵਾਸਤੇ। ਗੁੜ ਨੂੰ ਕੁੱਟ ਕੇ ਚੰਗੀ ਤਰ੍ਹਾਂ ਪਾਣੀ ਵਿੱਚ ਭਿਉਂ ਦੇਣਾ। ਕੋਸੇ ਪਾਣੀ ਵਿੱਚ ਜਲਦੀ ਘੁਲ ਜਾਂਦਾ, ਥੋੜ੍ਹਾ ਕੋਸੇ ਪਾਣੀ ਵਿੱਚ ਆਪਾਂ ਪਾ ਸਕਦੇ। ਫਿਰ ਉਹਨੂੰ ਆਪਾਂ ਘੋਲ ਲਾਂਗੇ ਚੰਗੀ ਤਰ੍ਹਾਂ, ਘੰਟਾ ਕੁ ਪਹਿਲਾਂ ਭਿਉਂ ਕੇ ਰੱਖ ਦਿਓ। ਗੁੜ ਨੂੰ ਚੰਗੀ ਤਰ੍ਹਾਂ ਪਾਣੀ ਵਿੱਚ ਘੋਲ ਲੈਣਾ। ਜਦੋਂ ਚੰਗੀ ਤਰ੍ਹਾਂ ਗੁੜ ਘੁਲ ਗਿਆ ਵਿੱਚ ਪਾਣੀ ਦੇ, ਤਾਂ ਫਿਰ ਆਪਾਂ ਇਹਨੂੰ ਛਾਣ ਲਾਂਗੇ, ਚਾਹ ਪੋਣੀ ਨਾਲ ਪੁਣ ਲਾਂਗੇ, ਤਾਂ ਜੋ ਕੋਈ ਡੱਕੇ ਵਗੈਰਾ ਹੁੰਦੇ ਨਿਕਲ ਜਾਂਦੇ ਵਿੱਚ। ਹੁਣ ਆਪਾਂ ਪੂੜਿਆਂ ਵਾਸਤੇ ਆਟਾ ਤਿਆਰ ਕਰਾਂਗੇ। ਦੋ ਕੌਲੀਆਂ ਆਟੇ ਦੀਆਂ ਪਾ ਕੇ ਫਿਰ ਇਹਦੇ ਵਿੱਚ ਆਪਾਂ ਗੁੜ ਵਾਲਾ ਪਾਣੀ ਪਾਵਾਂਗੇ ਔਰ ਨਾਲ ਨਾਲ ਹਿਲਾਈ ਜਾਣਾ ਇਹਨੂੰ, ਤਾਂ ਜੋ ਗੰਢਾਂ ਨਾ ਪੈਣ, ਚੰਗੀ ਤਰ੍ਹਾਂ ਆਟਾ ਘੁਲ ਕੇ ਇਕਸਾਰ ਹੋ ਜਾਵੇ। ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆਪਾਂ। ਹੁਣ ਆਟਾ ਆਪਣਾ ਘੁਲ ਕੇ ਬਿਲਕੁਲ ਤਿਆਰ ਹੋ ਗਿਆ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਬਣ ਜਾਂਦੇ ਆ ਅਤੇ ਬਿਲਕੁਲ ਵੀ ਚਿਪਕਦੇ ਨਹੀਂ। ਅਤੇ ਲੋਹੇ ਦੇ ਤਵੇ 'ਤੇ ਬਣਾਵਾਂਗੇ ਆਪਾਂ ਇਹਨਾਂ ਨੂੰ।
ਆਟੇ ਨੂੰ ਬਿਲਕੁਲ ਘੋਲ ਕੇ ਇਕਸਾਰ ਕਰ ਲੈਣਾ ਵੀ ਕੋਈ ਗੰਢ ਵਗੈਰਾ ਨਾ ਹੋਵੇ ਵਿੱਚ। ਹੁਣ ਆਪਾਂ ਖੀਰ ਵੀ ਨਾਲ ਤਿਆਰ ਕੀਤੀ ਹੈ। ਦੋ ਕਿਲੋ ਦੁੱਧ ਦੇ ਵਿੱਚ ਆਪਾਂ ਇੱਕ ਕੌਲੀ ਛੋਟੀ ਚੌਲ ਚੰਗੀ ਤਰ੍ਹਾਂ ਧੋ ਕੇ ਪਾ ਤੇ ਉਬਲਦੇ ਹੋਏ ਦੁੱਧ 'ਚ। ਫਿਰ ਉਹਨੂੰ ਮੀਡੀਅਮ ਸੇਕ 'ਤੇ ਆਪਾਂ ਰਿਝਾ ਲਿਆ। ਦੋ ਤਿੰਨ ਇਲਾਇਚੀਆਂ ਕੁੱਟ ਕੇ ਪਾ ਦਿੱਤੀਆਂ ਵਿੱਚ ਅਤੇ ਬਾਅਦ 'ਚ ਆਪਾਂ ਖੰਡ ਪਾਵਾਂਗੇ। ਸੋ ਖੀਰ ਆਪਣੀ ਤਿਆਰ ਹੋਣ ਵਾਲੀ ਹੈ। ਸੋ ਹੁਣ ਆਪਾਂ ਪੂੜੇ ਬਣਾਉਣਾ ਬਣਾਵਾਂਗੇ। ਪੂੜਿਆਂ ਵਾਸਤੇ ਆਪਾਂ ਤਵਾ ਉੱਪਰ ਗੈਸ 'ਤੇ ਧਰ ਕੇ, ਜੇ ਤਵਾ ਗਰਮ ਹੋ ਗਿਆ, ਉੱਪਰ ਤੇਲ ਲਗਾਵਾਂਗੇ। ਸਰ੍ਹੋਂ ਦਾ ਤੇਲ ਚੰਗੀ ਤਰ੍ਹਾਂ ਲਗਾ ਦੇਣਾ ਹੈ ਤਾਂ ਕਿ ਪੂੜੇ ਉੱਤੇ ਚਿਪਕਣ ਨਾ ਔਰ ਬਹੁਤ ਵਧੀਆ ਬਣ ਜਾਣ। ਫਿਰ ਇੱਕ ਪਿੱਪਲ ਦਾ ਪੱਤਾ ਲੈ ਕੇ ਉਹਨੂੰ ਆਪਾਂ ਦੂਹਰਾ ਕਰ ਲੈਣਾ। ਜਦੋਂ ਉੱਪਰ ਪਾਵਾਂਗੇ ਤਾਂ ਇਸ ਦੇ ਨਾਲ ਆਪਾਂ ਪੂੜਾ ਜਿਹੜਾ ਪਤਲਾ ਕਰ ਦੇਣਾ, ਪੱਤੇ ਨਾਲ ਘੁਮਾ ਕੇ ਉਹਨੂੰ। ਇਸ ਤਰ੍ਹਾਂ ਆਪਾਂ ਆਟਾ ਪਾ ਕੇ ਹੁਣ ਆਪਾਂ ਪਿੱਪਲ ਦੇ ਪੱਤੇ ਦੇ ਨਾਲ ਚਾਰ ਚੁਫੇਰੇ ਨੂੰ ਉਹਨੂੰ ਕਰਕੇ ਗੋਲ ਗੋਲ ਕਰ ਦੇਣਾ ਵਧੀਆ ਔਰ ਪਤਲਾ ਕਰ ਦੇਣਾ ਪੂੜਾ ਤਾਂ ਜੋ ਵਧੀਆ ਬਣ ਜਾਵੇ। ਹੁਣ ਇਹਦੇ ਸਾਈਡਾਂ 'ਤੇ ਆਪਾਂ ਸਰ੍ਹੋਂ ਦਾ ਤੇਲ ਲਾਵਾਂਗੇ ਤਾਂ ਜੋ ਸਾਈਡਾਂ ਵਧੀਆ ਪੱਕ ਕੇ ਅਤੇ ਚੰਗੀ ਤਰ੍ਹਾਂ ਆਪਣਾ ਪੂੜਾ ਜਿਹੜਾ ਚੱਕਿਆ ਜਾ ਸਕੇ ਵਧੀਆ। ਇਸ ਤਰ੍ਹਾਂ ਬਹੁਤ ਵਧੀਆ ਪੂੜਾ ਤਿਆਰ ਹੋ ਜਾਂਦਾ, ਬਿਲਕੁਲ ਵੀ ਨਾਲ ਨਹੀਂ ਚਿਪਕਦਾ ਅਤੇ ਬਹੁਤ ਹੀ ਸੋਫਟ ਅਤੇ ਟੇਸਟੀ ਬਣਦੇ ਆ ਗੁੜ ਦੇ ਪੂੜੇ। ਸੋ ਇਸੇ ਤਰ੍ਹਾਂ ਹੀ ਆਪਾਂ ਜਦੋਂ ਵੀ ਪੂੜਾ ਪਾਉਣਾ ਤਾਂ ਤਵੇ ਉੱਪਰ ਫਿਰ ਤੇਲ ਲਗਾਉਣਾ, ਫਿਰ ਦੂਸਰਾ ਪੂੜਾ ਤਿਆਰ ਕਰਨਾ ਆਪਾਂ। ਇਸ ਤਰ੍ਹਾਂ ਸਾਰੇ ਤੇਲ ਲਗਾ ਕੇ ਫਿਰ ਕੜਛੀ ਨਾਲ ਉੱਪਰ ਪਾਵਾਂਗੇ। ਬਹੁਤ ਹੀ ਸੌਖੇ ਤਰੀਕੇ ਨਾਲ ਹੀ ਬਣ ਕੇ ਤਿਆਰ ਹੋ ਜਾਂਦੇ ਅਤੇ ਬਹੁਤ ਹੀ ਵਧੀਆ ਲੱਗਦੇ ਇਸ ਮੌਸਮ ਦੇ ਵਿੱਚ। ਖਾਸ ਤੌਰ 'ਤੇ ਸਾਉਣ ਮਹੀਨੇ ਵਿੱਚ ਹੀ ਬਣਾਏ ਜਾਂਦੇ ਆ। ਬੱਚੇ ਵੀ ਬਹੁਤ ਪਸੰਦ ਕਰਦੇ ਇਹਨਾਂ ਨੂੰ ਔਰ ਵੱਡੇ ਵੀ ਬਹੁਤ ਪਸੰਦ ਕਰਦੇ।
ਇਸ ਤਰ੍ਹਾਂ ਪੰਜਾਬੀ ਸਟਾਈਲ ਦੇ ਨਾਲ ਪੂੜੇ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ ਵਧੀਆ। ਇਸੇ ਤਰ੍ਹਾਂ ਕਰਕੇ ਆਪਾਂ ਸਾਰੇ ਪੂੜੇ ਤਿਆਰ ਕਰ ਲੈਣੇ ਆ। ਤੇਲ ਲਗਾ ਕੇ ਫੇਰ ਹੀ ਪੂੜਾ ਪਾਉਣਾ ਅਤੇ ਫਿਰ ਵਧੀਆ ਪੂੜੇ ਬਣਦੇ, ਬਿਲਕੁਲ ਨਹੀਂ ਚਿਪਕਦੇ ਅਤੇ ਸੋਫਟ ਸੋਫਟ ਬਣਦੇ ਆ। ਸੋ ਤੁਸੀਂ ਵੀ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਣਾ, ਬਹੁਤ ਵਧੀਆ ਬਣਨਗੇ। ਇਹਦੇ ਉੱਪਰ ਵੀ ਤਾਂ ਆਪਾਂ ਤੇਲ ਲਾ ਸਕਦੇ ਹਾਂ, ਕਿਉਂਕਿ ਉੱਪਰੋਂ ਵੀ ਫਿਰ ਸੋਫਟ ਸੋਫਟ ਬਣ ਜਾਂਦਾ ਹੈ। ਇਸ ਤਰ੍ਹਾਂ ਹੌਲੀ ਹੌਲੀ ਸਾਈਡਾਂ ਤੋਂ ਲਾਹ ਕੇ ਤਲ ਦੇਣਾ। ਸਾਰੇ ਪੂੜੇ ਬਹੁਤ ਵਧੀਆ ਹੋ ਗਏ ਆਪਣੇ। ਸੋ ਇਸ ਤਰ੍ਹਾਂ ਕਰਕੇ ਬਹੁਤ ਸੌਖੇ ਤਰੀਕੇ ਨਾਲ ਤਿਆਰ ਹੋ ਗਏ। ਇਹਨਾਂ ਵਾਸਤੇ ਕੋਈ ਬਹੁਤਾ ਸਮਾਨ ਦੀ ਜ਼ਰੂਰਤ ਨਹੀਂ ਹੈਗੀ, ਸਿੰਪਲ ਗੁੜ ਅਤੇ ਆਟੇ ਨਾਲ ਹੀ ਆਪਾਂ ਬਣਾ ਸਕਦੇ ਹਾਂ ਅਤੇ ਇੱਕ ਤੇਲ ਚਾਹੀਦਾ। ਮੀਂਹ ਦੇ ਮੌਸਮ ਵਿੱਚ ਆਪਾਂ ਨੂੰ ਪੂੜੇ ਬਹੁਤ ਵਧੀਆ ਲੱਗਦੇ। ਸੋ ਆਪਾਂ ਸਾਰੇ ਪੂੜੇ ਬਣਾ ਲਏ ਆ ਤਕਰੀਬਨ, ਅਤੇ ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖੋ, ਬਹੁਤ ਵਧੀਆ ਬਣਨਗੇ ਪੰਜਾਬੀ ਸਟਾਈਲ ਦੇ ਨਾਲ। ਅਤੇ ਲੋਹੇ ਦੇ ਤਵੇ 'ਤੇ ਬਣਾ ਕੇ ਦੇਖੋ, ਬਿਲਕੁਲ ਵੀ ਖਰਾਬ ਨਹੀਂ ਹੋਣਗੇ।
ਤੇਲ ਆਪਾਂ ਲਗਾਉਣੇ ਇਸ ਕਰਕੇ ਤਾਂ ਕਰਕੇ ਵੀ ਚੁੰਬੜੇ ਨਾ ਕਿਸੇ ਪਾਸੇ ਵੀ, ਸਾਈਡਾਂ ਤੋਂ ਵੀ ਚੰਗੀ ਤਰ੍ਹਾਂ ਰੜ ਜਾਂਦਾ ਹੈ। ਲਓ ਜੀ, ਬਹੁਤ ਵਧੀਆ ਪੂੜੇ ਬਣ ਗਏ ਸਾਰੇ। ਹੁਣ ਆਪਾਂ ਇਹਨਾਂ ਨੂੰ ਖੀਰ ਦੇ ਨਾਲ ਖਾ ਸਕਦੇ ਹਾਂ, ਬਹੁਤ ਹੀ ਵਧੀਆ ਲੱਗਦੇ ਆ। ਅਤੇ ਪੰਜਾਬੀਆਂ ਦੀ ਫੇਮਸ ਡਿਸ਼ ਹੈ ਖੀਰ ਅਤੇ ਪੂੜੇ, ਅਤੇ ਬਹੁਤ ਹੀ ਸ਼ੌਂਕ ਨਾਲ ਖਾਂਦੇ ਸਾਰੇ। ਸੋ ਤੁਸੀਂ ਵੀ ਵਾਰ ਜ਼ਰੂਰ ਬਣਾ ਕੇ ਦੇਖਣੇ। ਇਸ ਤਰ੍ਹਾਂ ਸਾਰੇ ਪੂੜੇ ਬਹੁਤ ਵਧੀਆ ਬਣ ਕੇ ਤਿਆਰ ਹੋ ਗਏ ਆ। ਲਓ ਜੀ, ਆਪਣੇ ਸਾਰੇ ਪੂੜੇ ਤਿਆਰ ਹੋ ਗਏ ਆ ਅਤੇ ਇਸ ਨੂੰ ਆਪਾਂ ਖੀਰ ਨਾਲ ਖਾ ਸਕਦੇ ਹਾਂ, ਬਹੁਤ ਹੀ ਟੇਸਟੀ ਲੱਗਦੇ ਆ। ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਬਣਾ ਕੇ ਦੇਣੇ, ਇੱਕ ਵਾਰ ਟਰਾਈ ਜ਼ਰੂਰ ਕਰਨਾ।